ਥਾਣਾ ਆਦਮਪੁਰ ਅਧੀਨ ਚੌਂਕੀ ਅਲਾਵਲਪੁਰ ਦੇ ਬਿਲਕੁਲ ਸਾਹਮਣੇ ਅੱਜ ਦਿਨ ਚੜ੍ਹਦਿਆਂ ਹੀ ਗੰਦੇ ਨਾਲੇ ਵਿੱਚੋਂ ਸਿਰ ਵੱਢੀ ਅਤੇ ਕੁਝ ਹਿੱਸਾ ਸਾੜੀ ਜਾ ਚੁੱਕੀ ਲਾਸ਼ ਮਿਲਣ ਤੇ ਸਨਸਨੀ ਫੈਲ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਕੁਲਵਿੰਦਰ ਉਰਫ ਕਿੰਦਾ, ਜੋ ਕਿ ਦਿਹਾੜੀ ਕਰਨ ਵਾਲਾ ਮਜ਼ਦੂਰ ਸੀ ਤੇ ਅਲਾਵਲਪੁਰ ਵਿਖੇ ਹੀ ਰਹਿੰਦਾ ਸੀ, ਇੱਥੋਂ ਦੇ ਹੀ ਨਸ਼ੇੜੀ ਕਿਸਮ ਦੇ ਦੱਸੇ ਜਾਂਦੇ ਵਿਅਕਤੀ ਵੱਲੋਂ ਇਹ ਕਤਲ ਕੀਤਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੇ ਘਰਦਿਆਂ ਦਾ ਕਹਿਣਾ ਹੈ ਕਿ ਉਕਤ ਦੋਸ਼ੀ ਵੱਲੋਂ ਪਹਿਲਾਂ ਇਸ ਦੀ ਧੌਣ ਸਿਰ ਤੋਂ ਅਲੱਗ ਕਰਕੇ ਨਾਲੇ ਵਿੱਚ ਸੁੱਟ ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਉਕਤ ਨੌਜਵਾਨ ਨਸ਼ੇ ਦੇ ਨਾਲ-ਨਾਲ ਅਪਰਾਧਕ ਕਿਸਮ ਦਾ ਵਿਅਕਤੀ ਹੈ, ਜਿਸ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹਨ ਤੇ ਜੇਲ੍ਹ ਵੀ ਜਾ ਚੁੱਕਾ ਹੈ ਅਤੇ ਬੀਤੇ 5 ਕੁ ਦਿਨ ਪਹਿਲਾਂ ਵੀ ਮੁਹੱਲਾ ਵਾਸੀਆਂ ਨੇ ਅਲਾਵਲਪੁਰ ਚੌਂਕੀ ਨੂੰ ਲਿਖਤੀ ਸ਼ਿਕਾਇਤ ਦਿੱਤੀ ਸੀ ਕਿ ਇਹ ਨਸ਼ੇੜੀ ਕਿਸਮ ਦਾ ਵਿਅਕਤੀ ਨਸ਼ੇ ਵਿੱਚ ਲਗਾਤਾਰ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਤੇ ਕੁੱਟਮਾਰ ਅਤੇ ਚੋਰੀਆਂ ਇਸ ਦਾ ਨਿੱਤ ਦਾ ਕੰਮ ਬਣ ਚੁੱਕਾ ਹੈ। ਪਰ ਲੋਕਾਂ ਦੀ ਮੰਨੀਏ ਤਾਂ ਪੁਲਿਸ ਨੇ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਇਸ ਨੂੰ ਪੁੱਛਗਿੱਛ ਲਈ ਵੀ ਨਹੀਂ ਬੁਲਾਇਆ ਅਤੇ ਅੱਜ ਉਸਨੇ ਪੁਲਿਸ ਚੌਂਕੀ ਦੇ ਨੇੜੇ ਹੀ ਗੰਦੇ ਨਾਲੇ ਵਿੱਚ ਪਹਿਲਾਂ ਲਾਸ਼ ਸੁੱਟੀ ਅਤੇ ਫਿਰ ਉਸ ਨੂੰ ਸਾੜਨ ਦੀ ਕੋਸ਼ਿਸ਼ ਵੀ ਕੀਤੀ। ਇਸ ਮੌਕੇ ਮ੍ਰਿਤਕ ਦੀ ਰਿਸ਼ਤੇਦਾਰਾਂ ਦੱਸਿਆ ਕਿ ਉਹਨਾਂ ਦਾ ਪੁੱਤ ਤਾਂ ਕਦੇ ਕਿਸੇ ਨਾਲ ਲੜਨਾ ਤਾਂ ਦੂਰ, ਕਦੇ ਉੱਚੀ ਆਵਾਜ਼ ਵਿੱਚ ਵੀ ਨਹੀਂ ਬੋਲਦਾ ਸੀ। ਸਾਨੂੰ ਨਹੀਂ ਪਤਾ ਹੈ ਕਿ ਕਿਹੜੀ ਰੰਜਿਸ਼ ਵਿੱਚ ਉਕਤ ਕਾਤਲ ਨੇ ਮਾਰ ਦਿੱਤਾ। ਇਸ ਮੌਕੇ ਕੁਝ ਸਮੇਂ ਬਾਅਦ ਕੱਟਿਆ ਹੋਇਆ ਸਿਰ ਨਾਲੇ ਵਿੱਚੋਂ ਹੀ ਮਿਲਣ ਤੇ ਰਿਸ਼ਤੇਦਾਰ ਭੜਕ ਉੱਠੇ ਅਤੇ ਦੋਸ਼ੀ ਨੂੰ ਬਾਹਰ ਕੱਢ ਉਹਨਾਂ ਹਵਾਲੇ ਕਰਨ ਦੀ ਮੰਗ ਕਰਦਿਆਂ ਚੌਂਕੀ ਦਾ ਘਿਰਾਓ ਕੀਤਾ। ਤੇ ਮੌਕੇ ਤੇ ਸ਼ਹਿਰ ਦੇ ਮੋਹਤਬਾਰ ਵਿਅਕਤੀਆਂ ਵੱਲੋਂ ਉਹਨਾਂ ਨੂੰ ਸਮਝਾਉਣ ਤੇ ਮਾਹੌਲ ਸ਼ਾਂਤ ਹੋਇਆ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਰਿਸ਼ਤੇਦਾਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਰਹੀ ਹੈ।